Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਕਲਾਸ ਦੇ ਵਿੱਚ ਸਾਡੇ ਕੋਲੇ ਹੈਗੇ ਨੇ P Y Q, P Y Q ਸਾਡੇ P T plus ਵੀ ਬੋਰਡ ਤੇ ਪੰਜਾਬ ਪੁਲਿਸ ਦੇ। ਓਕੇ, ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ, ਜਫਰ ਜਾਲਣਾ ਮੁਹਾਵਰੇ ਦਾ ਅਰਥ ਕੀ ਹੈ? ਪਹਿਲਾਂ ਤਾਂ ਯਾਦ ਰੱਖਣਾ ਇਹ ਕੀ ਆ, ਕਈ ਵਾਰੀ ਸਿੰਪਲ ਹੀ ਪੁੱਛ ਲੈਣਗੇ ਇਹ ਕੀ ਆ, ਅਖਾਣ ਆ, ਮੁਹਾਵਰਾ ਹੀ ਕੀ ਆ? ਇਹ ਹੈਗੇ ਇੱਕ ਮੁਹਾਵਰਾ। ਤਾਂ ਜਿਹੜੇ ਦੋ ਜਾਂ ਤਿੰਨ ਕੁ ਸ਼ਬਦ ਹੋਣ, ਪੂਰਾ ਆਪਣੇ ਆਪ ਦੇ ਵਿੱਚ ਵਾਕ ਨਾ ਹੋਵੇ, ਉਹਨੂੰ ਆਪਾਂ ਮੁਹਾਵਰਾ ਕਹਿੰਦੇ ਆ। ਜਿਹੜਾ ਆਪਣੇ ਆਪ ਦੇ ਵਿੱਚ ਪੂਰਾ ਵਾਕ ਹੋਵੇ, ਓਕੇ, ਉਹਨੂੰ ਆਪਾਂ ਅਖਾਣ ਆਖਦੇ ਆ। ਤਾਂ ਇਹਦਾ ਅਰਥ ਕੀ ਆ? ਵੀਡੀਓ ਰੋਕ ਕੇ ਪਹਿਲਾਂ ਆਨਸਰ ਕਰਨਾ। ਇਹਦਾ ਆਨਸਰ ਹੈਗਾ ਮਿਹਨਤ ਕਰਨੀ, ਜਫਰ ਜਾਲਣਾ ਮਿਹਨਤ ਕਰਨੀ। ਓਕੇ, ਇਹਦੇ ਵਿੱਚ ਕਰਾਰੀ ਹਾਰ ਦੇਣਾ, ਕਿਸੇ ਦੇ ਦੰਦ ਖੱਟੇ ਕਰ ਦੇਣਾ, ਕਰਾਰੀ ਹਾਰ ਆ ਜਾਣਾ ਸੀ। ਤੋਬਾ ਕਰਨੀ, ਕੰਨਾਂ ਨੂੰ ਹੱਥ ਲੱਗਣੇ, ਤਾਂ ਬਹੁਤ ਬੁਰੀ ਤਰੀਕੇ ਨਾਲ ਕਿ ਆਪਾਂ ਕਹਿੰਦੇ ਕਿਸੇ ਕੰਮ ਨੂੰ ਕੀ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਬਟ ਸਾਡੀ ਤੌਬਾ ਹੋ ਗਈ, ਕੰਨਾਂ ਨੂੰ ਹੱਥ ਲੱਗ ਗਏ। ਤਾਂ ਜਫਰ ਜਾਲਣਾ ਮਿਹਨਤ ਕਰਨੀ। ਅਗਲਾ ਸਵਾਲ ਤੁਹਾਡਾ, ਕੁੜਮ, ਇਹ ਮਤਲਬ ਖਾਲੀ ਜਗ੍ਹਾ, ਚੰਗਾ ਗਵਾਂਢ ਬਗੁੱਤਾ ਮੰਦਾ। ਤਾਂ ਇਹ ਕੀ ਆ? ਇਹ ਹੈਗਾ ਆਪਣੇ ਆਪ ਦੇ ਵਿੱਚ ਪੂਰਾ ਅਖਾਣ ਨੂੰ ਪੂਰਾ ਕਰੋ। ਤਾਂ ਇਹਨੂੰ ਪੂਰਾ ਕਰਨ ਲਈ ਨੀਚੇ ਵਿੱਚ ਇਹਨਾਂ ਦੇ ਵਿੱਚੋਂ ਕਿਹੜਾ ਆ ਸਕਦਾ? ਸੁਚੱਜਾ, ਕਮਾਊ, ਨਿਮਾਣਾ, ਬਗੁੱਤਾ। ਤਾਂ ਇਹਦੇ ਵਿੱਚੋਂ ਕੀ ਆਊਗਾ? ਤਾਂ ਕੁੜਮ ਤੇ ਗਵਾਂਢ ਦੀ ਤੁਲਨਾ ਕੀਤੀ ਹੋਈ ਆ ਕਿ ਕੁੜਮ ਕਿੱਦਾਂ ਦਾ ਹੋਣਾ ਚਾਹੀਦਾ, ਗਵਾਂਢ ਕਿੱਦਾਂ ਦਾ ਹੋਣਾ ਚਾਹੀਦਾ। ਆਪਣੇ ਵੀ ਕਈ ਵਾਰੀ ਨਾਰਮਲ ਘਰਾਂ 'ਚ ਕਹਿ ਦਿੰਦੇ ਆ ਨਾ ਕਿ ਗਵਾਂਢ ਹਮੇਸ਼ਾ ਹੀ ਚੰਗਾ ਹੋਣਾ ਚਾਹੀਦਾ, ਜੇ ਗਵਾਂਢ ਮੰਦਾ ਤਾਂ ਮਤਲਬ ਉਹ ਹੁੰਦਾ ਕਿ ਘਰ ਵੇਚਣ ਵਾਲਾ ਕੰਮ ਹੋ ਜਾਂਦਾ, ਕਿ ਗਵਾਂਢ ਜਿਹਨਾਂ ਕੰਧ ਸਾਂਝੀ ਉਹ ਹਮੇਸ਼ਾ ਹੀ ਚੰਗਾ ਹੋਣਾ ਚਾਹੀਦਾ। ਤਾਂ ਬਗੁੱਤਾ ਸ਼ਬਦ ਦਾ ਮਤਲਬ ਹੁੰਦਾ ਕਿ ਕੋਈ ਵੀ ਮਤਲਬ ਬਹੁਤ ਮਾੜਾ, ਨੈਗੇਟਿਵ ਸ਼ਬਦ ਆ ਇਹ। ਤਾਂ ਇਹ ਕੀ ਆ ਕਿ ਜੇ ਗਵਾਂਢ ਮਾੜਾ ਉਹ ਮੰਦਾ ਹੀ ਆ ਤੁਹਾਡਾ, ਠੀਕ ਆ। ਤਾਂ ਕੁੜਮ ਬਗੁੱਤਾ ਚੰਗਾ ਹੋਊਗਾ, ਜੇ ਕੁੜਮ ਕੇ ਕੁੜਮ ਦਾ ਦੂਰ ਆ ਤਾਂ ਕਦੇ ਕਦਾਈ ਆਉਣਾ, ਠੀਕ ਆ, ਬਟ ਜੇ ਗਵਾਂਢ ਮੰਦਾ ਤਾਂ ਉਹਦਾ ਬਹੁਤ ਔਖਾ ਹੋ ਜਾਂਦਾ। ਇਹਦਾ ਆਨਸਰ ਆਉਣਾ ਸੀ ਸੱਸਾ। ਅਗਲਾ ਸਵਾਲ, ਜਦੋਂ ਕਿਸੇ ਮਸਲੇ ਜਾਂ ਮਨੁੱਖ ਬਾਰੇ ਗੱਲ ਕੀਤੇ ਕੇਵਲ ਨੁਕਸ ਹੀ ਲੱਭਣ ਤਾਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚ ਉਸ ਟਾਈਮ ਆਪਾਂ ਕਿਹੜਾ ਅਖਾਣ ਵਰਤਾਂਗੇ? ਉੱਚੀ ਦੁਕਾਨ ਫਿੱਕਾ ਪਕਵਾਨ, ਜਦੋਂ ਆਪਾਂ ਸਿਫਤਾਂ ਦਾ ਬਹੁਤ ਸੁਣੀਆਂ ਹੋਣ ਬਟ ਉਹਦੇ ਵਿੱਚੋਂ ਉਨੀ ਚੀਜ਼ ਨਾ ਨਿਕਲੇ। ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ, ਕਿ ਜਦੋਂ ਹੁਣ ਕੋਈ ਵੀ ਕੋਲਿਆਂ ਦੀ ਮਤਲਬ ਦਲਾਲੀ ਕਰੂਗਾ ਤਾਂ ਉਹਦੇ ਵਿੱਚ ਕੀ ਮੂੰਹ ਕਾਲਾ। ਤਾਂ ਇਹਦਾ ਆਨਸਰ ਇਹੀ ਆਉਣਾ ਸੀਗਾ, ਇਹਦਾ ਆਨਸਰ ਆਉਣਾ ਸੀ ਆੜਾ। ਇੱਕ ਕਮਲੀ ਉੱਤੋਂ ਪੈ ਗਈ ਸਿਵਿਆਂ ਦੇ ਰਾਹ, ਕਿ ਜਦੋਂ ਕਿਸੇ ਦੇ ਵਿੱਚ ਪਹਿਲਾਂ ਹੀ ਕੋਈ ਔਗਣ ਹੋਣ ਉੱਤੋਂ ਹੋਰ ਭੈੜੇ ਕੰਮ ਕਰਨ ਲੱਗ ਜੇ। ਓਕੇ, ਇਹ ਕਮਲੀ ਉੱਤੋਂ ਪੈ ਗਈ ਸਿਵਿਆਂ ਦੇ ਰਾਹ। ਲੱਤ ਵਿੱਚ ਸਿੱਕਾ ਭਰ ਜਾਣਾ, ਇਹ ਕੀ ਆ? ਇਹ ਆ, ਆ ਕੀ ਆ? ਮੁਹਾਵਰਾ, ਅਖਾਣ ਆ, ਬੁਝਾਰਤ ਜਾਂ ਸਿੱਠਣੀ ਆ? ਤਾਂ ਸਿੱਠਣੀ ਕੀ ਆ? ਇਹ ਵੈਸੇ ਸਾਰੇ ਹੀ ਆਪਣੇ ਆਪ ਦੇ ਵਿੱਚ ਕਾਵਿ ਰੂਪ ਆ। ਜੇ ਪੁੱਛ ਲੈਣ ਦਾ ਕਿ ਇਹਨਾਂ ਦੇ ਵਿੱਚੋਂ ਇਹ ਇਹਨਾਂ ਨੂੰ ਕਿਹੜੀ ਆਪਾਂ ਸ਼੍ਰੇਣੀ ਦੇ ਵਿੱਚ ਰੱਖਾਂਗੇ, ਤਾਂ ਇਹ ਸਾਰੇ ਲੋਕ ਸਾਹਿਤ ਦੇ ਵਿੱਚ ਸਾਡੇ ਕਾਵਿ ਰੂਪ ਆਉਂਦੇ ਨੇ। ਲੱਤਾਂ ਵਿੱਚ ਸਿੱਕਾ ਭਰ ਜਾਣਾ, ਆਪਾਂ ਪਿੱਛੇ ਦੇਖਿਆ ਨਾ ਮੁਹਾਵਰਾ ਕੀ ਹੁੰਦਾ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦਾ ਇੱਕ ਜੋੜ ਹੁੰਦਾ, ਬਟ ਇਹ ਆਪਣੇ ਆਪ ਦੇ ਵਿੱਚ ਪੂਰਾ ਵਾਕ ਨਹੀਂ ਹੁੰਦਾ। ਅਖਾਣ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਵਾਕ ਹੁੰਦਾ, ਇੱਕ ਮੀਨਿੰਗ ਦੇ ਰਿਹਾ ਹੁੰਦਾ। ਓਕੇ, ਇਹ ਸੀਗਾ ਸਾਡਾ ਮੁਹਾਵਰਾ।
ਮੁਹਾਵਰਾ, ਅਖਾਣ, ਬੁਝਾਰਤਾਂ ਤੇ ਸਿੱਠਣੀ ਕਾਵਿ ਰੂਪ ਨੇ। ਇਹ ਜਿਹੜਾ ਇਹ ਵਿਆਹ ਵੇਲੇ ਗਾਇਆ ਜਾਂਦਾ। ਵਿਆਹ ਵੇਲੇ ਕਿ ਜਦੋਂ ਬਰਾਤ ਆਉਂਦੀ ਆ, ਉਦੋਂ ਕੀ ਮਤਲਬ ਕੁੜੀ ਵਾਲੀ ਜਿਹੜੀ ਮਤਲਬ ਸਾਈਡ ਹੁੰਦੀ ਆ, ਉਹ ਮੁੰਡੇ ਵਾਲਿਆਂ ਨੂੰ ਮਤਲਬ ਟਿੱਚਰਾਂ ਕਰਦੇ ਨੇ, ਇੱਕ ਗੀਤ ਗਾਉਂਦੇ ਨੇ। ਤਾਂ ਉਹਦੇ ਵਿੱਚ ਮਤਲਬ ਜਿਵੇਂ ਲਾੜੀ ਨੂੰ ਕਹਿ ਦੇਣਾ, ਖੜੇ ਵੇ ਖਲੋਤੇ ਤੇਰਾ ਲੱਕ ਥੱਕ ਜੂ, ਪਿੱਛੇ ਪੈਰ ਨੂੰ ਖੜਾ ਲਾਵੇ ਉੱਟਾ ਲੱਗ ਜੂ। ਤਾਂ ਮਤਲਬ ਉਹਦੇ ਵਿੱਚ ਕੁਛ ਕੁ ਟਿੱਚਰਾਂ ਹੁੰਦੀਆਂ ਨੇ, ਜਿਵੇਂ ਨਾਨਕੇ ਦਾਦਕਿਆਂ ਦੇ ਵਿੱਚ ਆਪਸ ਵਿੱਚ ਦੀ ਹਨਾ ਕਿ ਉਹ ਮਤਲਬ ਆ ਜਾਂਦੇ, ਮਖੌਲ ਆ ਜਾਂਦੇ ਨੇ, ਤਾਂ ਉਹ ਜਿਹੜੇ ਗਾਏ ਜਾਂਦੇ ਨੇ ਉਹਨੂੰ ਆਪਾਂ ਸਿੱਠਣੀਆਂ ਕਹਿ ਦਿੰਦੇ ਆ। ਇੱਕ ਛੰਦ ਹੁੰਦੇ ਨੇ, ਸਿੱਠਣੀ ਹੁੰਦੀ। ਛੰਦ ਹਮੇਸ਼ਾ ਹੀ ਮੁੰਡੇ ਵਾਲੀ ਸਾਈਡ ਤੋਂ, ਮਤਲਬ ਲਾੜੇ ਵਾਲੀ ਸਾਈਡ ਤੋਂ ਗਾਏ ਜਾਂਦੇ ਨੇ। ਭਾਸ਼ਾ ਦੀ ਉਤਪੱਤੀ ਦਾ ਮੁੱਖ ਆਧਾਰ ਕੀ ਹੈ? ਤਾਂ ਇਹਨਾਂ ਦੇ ਵਿੱਚੋਂ ਭਾਸ਼ਾ ਦੀ ਉਤਪੱਤੀ ਦਾ ਮੁੱਖ ਆਧਾਰ ਕੀ ਆ? ਇਹ ਸੀਗਾ ਤੁਹਾਡਾ ਪੀ ਟੀ ਪਲੱਸ ਪੀ ਦਾ। ਓਕੇ, ਇਦਾਂ ਦੇ ਇਹ ਉਹਨਾਂ ਨੇ ਪੇਪਰ ਵੀ ਬੀਚ ਪਾਇਆ ਹੋਇਆ ਸੀਗਾ। ਮਨੁੱਖੀ ਲੋੜ ਆ, ਵਿਆਕਰਨ ਆ, ਸੱਭਿਆਚਾਰ ਆ ਜਾਂ ਦੇਵੀ ਦਾਤ ਆ? ਤਾਂ ਇਹ ਕੀ ਆ? ਹੁਣ ਸੱਭਿਆਚਾਰ ਦਾ ਦਾ ਇਹ ਇੱਕ ਪਾਰਟ ਆ, ਸੱਭਿਆਚਾਰ ਦੇ ਦਾ ਵਿੱਚ ਇੱਕ ਭਾਸ਼ਾ ਆ ਜਾਂਦੀ ਆ। ਇਹਨਾਂ ਨੇ ਭਾਸ਼ਾ ਨਹੀਂ ਪੁੱਛੀ ਕਿ ਭਾਸ਼ਾ ਕਿਹਦਾ ਪਾਰਟ ਆ, ਇਹਨਾਂ ਨੇ ਪੁੱਛਿਆ ਭਾਸ਼ਾ ਦੀ ਉਤਪੱਤੀ, ਕਿ ਭਾਸ਼ਾ ਦੀ ਉਤਪੱਤੀ ਦਾ ਮੁੱਖ ਆਧਾਰ ਕੀ ਹੈ, ਕਿ ਮਤਲਬ ਕੀ ਲੋੜ ਪੈ ਗਈ ਸਾਨੂੰ, ਕਿ ਮਤਲਬ ਇਹ ਇਕੱਲਾ ਵਿਆਕਰਨ ਨਹੀਂ। ਜੇ ਸਿੱਧਾ ਪੁੱਛ ਲੈਣ ਵਿਆਕਰਨ ਕਿਹੜੀ ਭਾਸ਼ਾ ਦਾ ਸ਼ਬਦ ਆ, ਜਿਵੇਂ ਆਪਣਾ ਇਕੱਲਾ ਸਿੱਧਾ ਬਹੁਤ ਵਾਰ ਪੁੱਛਿਆ ਹੋਇਆ ਜਿਹੜੇ ਕੋਈ ਨਵਾਂ ਬੱਚਾ ਕਿ ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਆ। ਪੰਜਾਬ ਹੈਗਾ ਸਾਡਾ ਫਾਰਸੀ ਭਾਸ਼ਾ ਦਾ। ਅਰਦਾਸ, ਪੰਜਾਬ, ਜਿਵੇਂ ਦਬਾਬ, ਇਹ ਬਾਕੀ ਭਾਸ਼ਾ ਤੋਂ ਸਾਡੇ ਪੰਜਾਬੀ ਦੇ ਵਿੱਚ ਆਏ ਹੋਏ ਨੇ। ਤਾਂ ਵਿਆਕਰਨ ਸ਼ਬਦ ਕਿਹੜੀ ਭਾਸ਼ਾ ਦਾ? ਇਹ ਹੈਗਾ ਸੰਸਕ੍ਰਿਤ ਦਾ। ਤਾਂ ਕਿਸੇ ਵੀ ਭਾਸ਼ਾ ਦਾ ਸਹੀ ਮੀਨਿੰਗ ਲੈਣ ਲਈ ਜਦੋਂ ਉਹਨੂੰ ਅਸੀਂ ਇੱਕ ਨਿਯਮਾਂ 'ਚ ਬੰਨ੍ਹ ਦਿੰਦੇ ਆ, ਸੱਭਿਆਚਾਰ ਸੱਭਿਆਚਾਰ ਦਾ ਪਾਰਟ ਹੈਗੇ ਆ, ਬਟ ਸੱਭਿਆਚਾਰ ਕਰਕੇ ਇਹਦੀ ਉਤਪੱਤੀ ਨਹੀਂ ਹੋਈ। ਓਕੇ, ਇਹ ਹੁੰਦਾ ਕਿ ਜਦੋਂ ਸਾਰਿਆਂ ਦੇ ਵਿੱਚ ਇੱਕ ਸੇਮ ਹੀ ਚੀਜ਼ ਹੋਵੇ, ਠੀਕ ਹੈ, ਜਿਵੇਂ ਆਪਾਂ ਦੇਖ ਸਕਦੇ ਹਾਂ, ਆਪਾਂ ਸੁਣ ਸਕਦੇ ਹਾਂ, ਉਹ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਦਿੱਤੀ ਹੋਈ ਦਾਤ ਆ ਦਾ। ਇਹਦੇ ਵਿੱਚ ਹੈਗੀ ਮਨੁੱਖ ਦੀ ਲੋੜ। ਮਨੁੱਖ ਆਪਦੀ ਲੋੜ ਦੇ ਅਨੁਸਾਰ ਭਾਸ਼ਾ ਦਾ ਉਤਪੱਤੀ ਕਰਦਾ, ਭਾਸ਼ਾ ਨੂੰ ਜਨਮ ਦਿੰਦਾ, ਜਿੱਦਾਂ ਦੀ ਉਹਨੂੰ ਲੈਂਗੁਏਜ ਦੀ ਲੋੜ ਆ। ਜੇ ਇਹ ਕਿ ਮਤਲਬ ਪਰਮਾਤਮਾ ਦਾ ਹੁੰਦਾ ਤਾਂ ਸਾਰਿਆਂ ਦੀ ਲੈਂਗੁਏਜ ਸੇਮ ਹੀ ਹੋਣੀ ਸੀ। ਤਾਂ ਮਨੁੱਖ ਨੂੰ ਲੋੜ ਆ ਤੇ ਇਹ ਮਨੁੱਖੀ ਮਤਲਬ ਉਹ ਆ। ਜੇ ਆਪਾਂ ਦੇਖੀਏ ਇੱਕ ਜਾਨਵਰ, ਜਿਵੇਂ ਆਪਾਂ ਆਸੇ-ਪਾਸੇ ਬਿੱਲੀ ਕੁੱਤੇ ਦੇਖਦੇ ਆ, ਤੇ ਆਪਾਂ ਵੀ ਇੱਕ ਜਾਨਵਰ ਆ, ਸਾਡਾ ਤੇ ਉਹ ਜਾਨਵਰਾਂ 'ਚ ਸਿਰਫ ਇੱਕ ਚੀਜ਼ ਦਾ ਫਰਕ ਆ, ਸਾਨੂੰ ਇੱਕ ਭਾਸ਼ਾ ਆਉਂਦੀ ਆ, ਇੱਕ ਲੈਂਗੁਏਜ ਆਉਂਦੀ ਆ, ਅਸੀਂ ਲਿਖ ਸਕਦੇ ਆ, ਬੋਲ ਸਕਦੇ ਆ, ਅਲੱਗ-ਅਲੱਗ ਲੈਂਗੁਏਜ ਦੀ ਵਰਤੋਂ ਕਰਕੇ ਅੱਗੇ ਅਸੀਂ ਆਪਦਾ ਚੀਜ਼ਾਂ ਨੂੰ ਸਾਂਭ ਸਕਦੇ ਆ, ਆਪਣੀ ਹਿਸਟਰੀ ਵਗੈਰਾ। ਬਟ ਜਿਹੜੇ ਜਾਨਵਰ ਆ ਉਹ ਵੀ ਖਾਂਦੇ ਨੇ, ਉਹਨਾਂ ਲਈ ਵੀ ਦਿਨ ਰਾਤ ਹੁੰਦਾ, ਉਹ ਵੀ ਦੇਖਦੇ ਨੇ, ਉਹ ਵੀ ਸੁਣਦੇ ਨੇ, ਬਟ ਫਰਕ ਕਿਹਦੇ ਵਿੱਚ ਆ ਜਾਂਦਾ? ਉਹ ਜਾਨਵਰ ਤੇ ਸਾਡੇ ਸਮਾਜਿਕ, ਮਤਲਬ ਆਪਾਂ ਵੀ ਇੱਕ ਜਾਨਵਰ ਦੇ ਵਿੱਚ ਆਉਣੇ ਦਾ, ਸਾਡੇ ਵਿੱਚ ਫਰਕ ਕਿਹਦਾ ਹੁੰਦਾ? ਇਕੱਲੀ ਲੈਂਗੁਏਜ ਦਾ। ਤਾਂ ਲੈਂਗੁਏਜ ਦੀ ਉਤਪੱਤੀ ਮਨੁੱਖੀ ਲੋੜ ਆ। ਓਕੇ, ਤੇ ਜਿਹੜੀ ਇਹਨੂੰ ਬਾਕੀ ਜਾਨਵਰਾਂ ਤੋਂ ਅਲੱਗ ਕਰਦੀ ਆ, ਬਾਕੀ ਚੀਜ਼ਾਂ ਸੇਮ ਹੀ ਆ ਉਹਨਾਂ ਨਾਲ ਆਪਣੀਆਂ। ਤਾਂ ਅਗਲਾ ਹੈਗਾ ਤੁਹਾਡਾ, ਇਹ ਬਹੁਤ ਵਾਰ ਆਇਆ ਹੋਇਆ, ਇਹ ਤੁਹਾਡਾ ਪੰਜਾਬ ਪੁਲਿਸ ਦੇ ਵਿੱਚ ਵੀ ਤੇ ਪੀਟੀ ਪਲੱਸ ਪੀ ਦੇ ਵਿੱਚ ਵੀ, ਮੁਹਾਰਨੀ ਦਾ ਸਹੀ ਕਰਮ ਹੈ। ਤਾਂ ਇਹਦੇ ਵਿੱਚੋਂ ਇਹੀ ਸਾਰੀਆਂ ਸਾਡੇ ਕੋਲੇ ਲਗਾ ਨੇ। ਇਹ ਲਗਾ ਜਿਹੜੇ ਸਾਡੇ ਕੋਲੇ ਨੌ ਲਗਾ ਨੇ, ਇਹ ਤਿੰਨ ਸਵਰ ਸਾਡੇ ਕੋਲ ਊੜਾ, ਆੜਾ, ਈੜੀ, ਇਹਨਾਂ ਨਾਲ ਫਿਕਸ ਨੇ। ਕਿਹੜੇ ਮਤਲਬ ਸਵਰ ਨਾਲ ਕਿਹੜੀ ਲਗਾ ਆਉਣੀ ਆ ਉਹ ਫਿਕਸ ਆ। ਜਿਵੇਂ ਜਿੱਥੇ ਕੋਈ ਵੀ ਲਗਾ ਨਹੀਂ ਆਉਂਦੀ ਉੱਥੇ ਆੜਾ ਮੁਕਤੇ ਦੀ ਆਵਾਜ਼ ਆਉਂਦੀ ਆ, ਆ ਦੀ ਆਵਾਜ਼ ਆਉਂਦੀ ਆ, ਠੀਕ ਆ। ਜਿਵੇਂ ਆਪਾਂ ਕਹਿੰਦੇ ਆ ਕਰ, ਤਾਂ ਜਦੋਂ ਇਹਨੂੰ ਤੋੜਾਂਗੇ ਤਾਂ ਇਹਦੇ ਵਿੱਚ ਜਿਹੜੀ ਧੁਨੀ ਵਰਤੀ ਹੋਊਗੀ ਉਹਨੂੰ ਇਸ ਤਰੀਕੇ ਨਾਲ ਵਰਤਿਆ ਜਾਊਗਾ, ਕਿਉਂਕਿ ਇੱਥੇ ਕੋਈ ਵੀ ਕੀ ਲਗਾ ਨਹੀਂ ਲੱਗੀ। ਜਿਵੇਂ ਆਪਾਂ ਲਿਖਤਾ ਕਿਰਨ, ਓਕੇ, ਇੱਥੇ ਮਤਲਬ ਇਹਨੂੰ ਸਿਆਰੀ ਲੱਗੀ ਆ, ਇੱਥੇ ਈ, ਤਾਂ ਇਸ ਤਰੀਕੇ ਨਾਲ ਇਹਨੇ ਅੱਗੇ ਜਾ ਕੇ ਟੁੱਟਣਾ। ਓਕੇ, ਤਾਂ ਇਹਦੇ ਵਿੱਚੋਂ ਸਹੀ ਕਰਮ ਕੀ ਆ? ਤਾਂ ਇਹ ਚਾਹੇ ਤਾਂ ਕੱਲੀਆਂ ਲਗਾ ਪੁੱਛ ਲੈਣ ਤੇ ਚਾਹੇ ਇਹ ਸਾਡੇ ਕੋਲ ਇਹ ਮੁਹਾਰਨੀ ਜਿਹੜੀ ਸਵਰ ਦੇ ਨਾਲ ਸਾਡੇ ਜਿਹੜੀਆਂ ਲਗਾ ਇਹ ਫਿਕਸ ਕੀਤੀਆਂ ਹੋਈਆਂ, ਤਾਂ ਇਹਦਾ ਆਨਸਰ ਆਉਣਾ ਸੀ ਸਟਾਰਟਿੰਗ 'ਚ ਮੁਕਤਾ, ਫਿਰ ਕੰਨਾ, ਈੜੀ ਨੂੰ ਸਿਆਰੀ, ਈੜੀ ਨੂੰ ਬਿਆਰੀ, ਊੜੇ ਨੂੰ ਔਂਕੜ, ਦਲੈਂਕੜ, ਲਾਮਾ, ਦਲਾਮਾ। ਤੇ ਜਦੋਂ ਊੜੇ ਨੂੰ ਹੋੜਾ ਲੱਗਦਾ ਤਾਂ ਊੜੇ ਦਾ ਮੂੰਹ ਖੁੱਲ ਜਾਂਦਾ ਤੇ ਆੜੇ ਨੂੰ ਹਮੇਸ਼ਾ ਕਨੌੜਾ। ਤੇ ਇਹ ਸਵਰਾਂ ਨਾਲ ਫਿਕਸ ਨੇ, ਵਿਅੰਜਨ ਨਾਲ ਹੀ ਫਿਕਸ ਨਹੀਂ, ਵਿਅੰਜਨ ਨਾਲ ਸਾਰੀਆਂ ਹੀ ਆ ਜਾਂਦੀਆਂ ਨੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਈਡੀ ਨੂੰ ਵੀ ਹੋੜਾ ਜਾਂ ਕਨੌੜਾ ਲਾ ਦਾਂਗੇ, ਨਹੀਂ, ਈਡੀ ਨੂੰ ਸਿਆਰੀ ਤੇ ਬਿਆਰੀ ਹੀ ਆਉਂਦੀ ਆ। ਇਹ ਕਈ ਵਾਰ ਤਾਂ ਇਦਾਂ ਪੁੱਛ ਲੈਂਦੇ ਨੇ ਊੜੇ ਨਾਲ ਕਿੰਨੀਆਂ ਲਗਾ, ਆੜੇ ਨਾਲ ਕਿੰਨੀਆਂ ਨੇ ਤੇ ਈਡੀ ਨਾਲ ਕਿੰਨੀਆਂ ਨੇ। ਤੇ ਟਾਈਮ ਦੇ ਅਨੁਸਾਰ ਇਹਨੂੰ ਆਪਾਂ ਦੋ ਹਿੱਸਿਆਂ 'ਚ ਵੰਡਦੇ ਆ। ਉਹ ਸਿੱਧਾ ਕਹਿਣਗੇ ਕਿ ਜਿਹੜੀਆਂ ਸਾਡੀਆਂ ਲਗਾ, ਤਾਂ ਇਹ ਮਤਲਬ ਇਹਨਾਂ ਨੂੰ ਜਦੋਂ ਸਵਰ ਨਾਲ ਲਾਉਣੇ ਆ ਤਾਂ ਇਹਨੂੰ ਟਾਈਮ ਦੇ ਤਰੀਕੇ ਨਾਲ ਕਿੰਨੇ ਚ ਵੰਡਿਆ ਗਿਆ? ਦੋ ਹਿੱਸਿਆਂ 'ਚ, ਲਘੂ ਸਵਰ ਤੇ ਦੀਰਘ ਸਵਰ। ਓਕੇ, ਇਹਨਾਂ ਨੇ ਇਹੀ ਪੁੱਛਿਆ ਹੋਇਆ ਹੇਠ ਲਿਖਿਆਂ ਵਿੱਚੋਂ ਲਘੂ ਸਵਰ ਕਿਹੜੇ ਹਨ। ਓਕੇ, ਤਾਂ ਇਹਨਾਂ ਦੇ ਵਿੱਚੋਂ ਲਘੂ ਸਵਰ ਕਿਹੜੇ ਨੇ ਇਹ ਦੱਸੋ ਤੁਸੀਂ। ਇਹਨਾਂ ਨੂੰ ਲਘੂ ਸਵਰ ਤੇ ਦੀਰਘ ਸਵਰ ਦੇ ਵਿੱਚ ਕਿਉਂ ਕਹਿੰਦੇ ਆ? ਜਿਨ੍ਹਾਂ ਨੂੰ ਉਚਾਰਨ ਵੇਲੇ ਸਮਾਂ ਘੱਟ ਲੱਗਦਾ, ਜਿਨ੍ਹਾਂ ਨੂੰ ਉਚਾਰਨ ਵੇਲੇ ਸਮਾਂ ਘੱਟ ਲੱਗਦਾ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਲਘੂ ਸਵਰ। ਜਿਨ੍ਹਾਂ ਨੂੰ ਉਚਾਰਨ ਵੇਲੇ ਸਮਾਂ ਲਘੂ ਸਵਰ ਤੋਂ ਦੁੱਗਣਾ ਲੱਗ ਜਾਂਦਾ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਦੀਰਘ ਸਵਰ। ਲਘੂ ਸਵਰ ਹੈਗੇ ਨੇ ਸਾਡੇ ਕੋਲੇ ਤਿੰਨ ਤੇ ਦੀਰਘ ਸਵਰ ਹੈਗੇ ਨੇ ਸਾਡੇ ਕੋਲੇ ਸੱਤ। ਓਕੇ, ਇਹਨਾਂ ਦੇ ਵਿੱਚੋਂ ਲਘੂ ਸਵਰ ਦੱਸਣੇ ਸੀਗੇ। ਵੀਡੀਓ ਰੋਕ ਕੇ ਆਨਸਰ ਕਰੋ। ਇਹਦਾ ਆਨਸਰ ਆਉਣਾ ਸੀਗਾ ਈਡੀ, ਆੜਾ ਮੁਕਤਾ, ਈਡੀ ਨੂੰ ਸਿਆਰੀ ਤੇ ਊੜੇ ਨੂੰ ਔਂਕੜ। ਠੀਕ ਆ, ਤਾਂ ਇਹ ਤੁਹਾਡੇ ਹੈਗੇ ਨੇ ਲਘੂ ਸਵਰ ਹੈਗੇ ਨੇ ਤੇ ਬਾਕੀ ਜਿਹੜੇ ਸੱਤ ਬਚ ਜਾਂਦੇ ਨੇ ਉਹ ਤੁਹਾਡੇ ਹੈਗੇ ਨੇ ਦੀਰਘ ਸਵਰ। ਇਹ ਤੁਸੀਂ ਯਾਦ ਰੱਖਣਾ ਕਿਉਂਕਿ ਇਹਨਾਂ ਨੂੰ ਉਚਾਰਨ ਸਮੇਂ ਸਮਾਂ ਵੱਧ ਲੱਗਦਾ। ਕਿਸ ਉਪਭਾਸ਼ਾ ਵਿੱਚ ਪੁਰਾਤਨ ਵੈਦਿਕ ਭਾਸ਼ਾ ਵੈਦਿਕ ਭਾਸ਼ਾ ਦੇ ਸ਼ਬਦ ਮਿਲਦੇ ਹਨ? ਤਾਂ ਸਾਡੇ ਕੋਲੇ ਅੱਜ ਦੇ ਪੰਜਾਬ ਦੇ ਵਿੱਚ ਕਿੰਨੀਆਂ ਉਪਭਾਸ਼ਾ ਹੈਗੀਆਂ ਨੇ? ਸਾਡੇ ਕੋਲ ਟੋਟਲ ਹੈਗੀਆਂ ਨੇ ਚਾਰ। ਇਹ ਚਾਰ ਹੀ ਉਪਭਾਸ਼ਾ ਸਾਡੇ ਕੋਲ ਹੈਗੀਆਂ ਨੇ। ਇਹਨਾਂ ਵਿੱਚ ਵੈਦਿਕ ਭਾਸ਼ਾ ਸੰਸਕ੍ਰਿਤ ਦੇ ਸ਼ਬਦ ਕਿਹੜੀ ਭਾਸ਼ਾ ਦੇ ਵਿੱਚ ਜ਼ਿਆਦਾ ਮਿਲਦੇ ਨੇ? ਮਾਝੀ ਦੇ ਵਿੱਚ, ਮਾਲਵੀ ਦੇ ਵਿੱਚ, ਦੁਆਬੀ ਦੇ ਵਿੱਚ ਜਾਂ ਪੁਆਧੀ ਦੇ ਵਿੱਚ? ਤਾਂ ਇਹਦੇ ਵਿੱਚ ਮਿਲਦੇ ਨੇ ਸਾਡੇ ਇਹ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਮਲਵਈ ਮਾਲਵੀ ਦੇ ਵਿੱਚ ਇਹ ਸਭ ਤੋਂ ਵੱਧ ਮਿਲਦੇ ਨੇ। ਦੁਆਬੀ ਸਤਲੁਜ ਤੇ ਬਿਆਸ ਦੇ ਵਿਚਕਾਰ, ਪੁਆਧੀ ਪਹਾੜਾਂ ਦੇ ਪੈਰਾਂ ਦੇ ਵਿੱਚ, ਰੋਪੜ ਤੇ ਆਪਣਾ ਮੋਹਾਲੀ ਵਾਲੀ ਤੇ ਪਟਿਆਲੇ ਦੇ ਕੁਛ ਕੁ ਏਰੀਏ ਦੇ ਵਿੱਚ, ਮਾਝੀ ਉੱਪਰ ਵਾਲੇ ਚਾਰ ਜ਼ਿਲ੍ਹਿਆਂ ਦੇ ਵਿੱਚ। ਠੀਕ ਆ, ਤਾਂ ਇਹ ਰਾਵੀ ਦੇ ਆਸੇ-ਪਾਸੇ, ਰਾਵੀ ਤੇ ਬਿਆਸ ਦੇ ਵਿਚਕਾਰ। ਕਿਹੜੀ ਸ਼੍ਰੇਣੀ ਵਿਚਲੇ ਨਾਵਾਂ ਦਾ ਬਹੁਵਚਨ ਨਹੀਂ ਹੁੰਦਾ? ਤਾਂ ਨਾਮ ਸਾਡੇ ਕੋਲੇ ਇੱਕ ਸ਼ਬਦ ਸ਼੍ਰੇਣੀ ਆ ਜਿਹੜੀ ਅੱਗੇ ਪੰਜ ਤਰ੍ਹਾਂ ਦੇ ਨੇ, ਇਹਨਾਂ ਦੇ ਵਿੱਚੋਂ ਕਿਹੜੀ ਦਾ ਬਹੁਵਚਨ ਨਹੀਂ ਹੁੰਦਾ? ਵੀਡੀਓ ਰੋਕ ਕੇ ਆਨਸਰ ਕਰੋ। ਆਮ ਨਾਮ, ਸਮੂਹਵਾਚਕ ਨਾਮ, ਭਾਵਵਾਚਕ ਨਾਮ ਜਾਂ ਨਿੱਜਵਾਚਕ ਨਾਮ? ਇਹਨਾਂ ਦੇ ਵਿੱਚੋਂ ਪਹਿਲਾਂ ਤਾਂ ਇਹ ਵੇਖੋ ਇਹਨਾਂ ਦੇ ਵਿੱਚੋਂ ਕਿਹੜੀ ਹੈ ਜਿਹੜੀ ਨਾਮ ਦੀ ਕਿਸਮ ਹੈ ਹੀ ਨਹੀਂ।
ਦਿਮਾਗ ਦੇ ਵਿੱਚ ਲੈ ਕੇ ਆਓ, ਨਾਮ ਦੀ ਕਿਸਮ ਕਿਹੜੀ ਹੁੰਦੀ ਹੈ? ਆਮ ਨਾਮ ਹੁੰਦਾ, ਇਕੱਠਵਾਚਕ ਜਾਂ ਸਮੂਹਵਾਚਕ ਹੁੰਦਾ, ਭਾਵਵਾਚਕ ਹੁੰਦਾ, ਸਾਡੇ ਕੋਲੇ ਖਾਸ ਨਾਮ ਹੁੰਦਾ ਤੇ ਇਹ ਤੋਂ ਬਾਅਦ ਸਾਡੇ ਕੋਲੇ ਹੁੰਦਾ ਵਸਤੂਵਾਚਕ ਨਾਮ। ਓਕੇ, ਨਿੱਜਵਾਚਕ ਦਾ ਸਾਡੇ ਕੋਲੇ ਪੜਨਾਮ ਹੁੰਦਾ। ਇਹਨਾਂ ਵਿੱਚੋਂ ਕੀ ਦਾ ਬਹੁਵਚਨ ਨਹੀਂ ਹੁੰਦਾ? ਆਮ ਨਾਮ, ਆਮ ਨਾਮ ਜਿਵੇਂ ਕੁਰਸੀ ਹੋ ਗਿਆ ਤੇ ਕੁਰਸੀ ਤੋਂ ਕੁਰਸੀਆਂ ਹੋ ਜਾਂਦਾ, ਖੁਸ਼ੀ, ਖੁਸ਼ੀ ਦਾ ਖੁਸ਼ੀਆਂ ਹੋ ਜਾਂਦਾ, ਤੇ ਸਮੂਹਵਾਚਕ ਦਾ ਨਹੀਂ ਹੁੰਦਾ। ਜਿਵੇਂ ਫੌਜ ਆ ਗਈ, ਠੀਕ ਹੈ, ਫੌਜ ਦਾ ਕਦੇ ਆਪਾਂ ਬਹੁਵਚਨ ਨਹੀਂ ਕਰ ਸਕਦੇ, ਜੱਥਾ ਆ ਗਿਆ, ਬਹੁਵਚਨ ਨਹੀਂ ਕਰ ਸਕਦੇ, ਠੀਕ ਆ। ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਬਣਤਰ ਦੇ ਪੱਖ ਤੋਂ ਇੱਕ ਚੀਜ਼ ਪੁੱਛਦੇ ਹੁੰਦੇ ਨੇ ਸਾਡੇ ਕੋਲੇ ਕਾਰਜ ਦੇ ਪੱਖ ਤੋਂ, ਕਾਰਜ ਦੇ ਪੱਖ ਤੋਂ ਯੋਜਕ ਕਿੰਨੇ ਤਰ੍ਹਾਂ ਦੇ ਆ ਤੇ ਬਣਤਰ ਦੇ ਪੱਖ ਤੋਂ ਯੋਜਕ ਕਿੰਨੇ ਤਰ੍ਹਾਂ ਦੇ? ਆਨਸਰ ਕਰੋ। ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿਸਮਾਂ ਹੈਗੀਆਂ ਸਾਡੇ ਕੋਲੇ ਤਿੰਨ, ਕਾਰਜ ਦੇ ਪੱਖ ਤੋਂ ਯੋਜਕ ਹੈਗੇ ਨੇ ਸਾਡੇ ਕੋਲੇ ਦੋ ਤਰ੍ਹਾਂ ਦੇ। ਓਕੇ, ਸਾਡੇ ਕੋਲੇ ਨਾਮ ਤੇ ਵਿਸ਼ੇਸ਼ਣ ਹੈਗੇ ਪੰਜ ਤਰ੍ਹਾਂ ਦੇ ਤੇ ਪੜਨਾਮ ਹੈਗਾ ਸਾਡੇ ਕੋਲੇ ਛੇ ਤਰ੍ਹਾਂ ਦਾ। ਬਣਤਰ ਦੇ ਪੱਖ ਤੋਂ ਯੋਜਕ, ਯੋਜਕ ਕਰਦਾ ਕੀ ਆ? ਯੋਜਕ ਦੋ ਨਾਮਾਂ ਨੂੰ ਜੋੜਦਾ ਆਪਸ ਵਿੱਚ ਦੀ, ਦੋ ਨਾਮ ਵਾਕੰਸ਼, ਨਾਮ ਜਾਂ ਪੜਨਾਮ ਨੂੰ, ਦੋ ਉਪਵਾਕਾਂ ਨੂੰ। ਉਪਵਾਕ ਜੋੜਨ ਵਾਸਤੇ ਵੀ ਅਸੀਂ ਕਿਹਦੀ ਵਰਤੋਂ ਕਰਦੇ ਹਾਂ? ਯੋਜਕ ਦੀ ਵਰਤੋਂ ਕਰਦੇ ਹਾਂ। ਦੋ ਪੂਰੇ ਵਾਕਾਂ ਨੂੰ ਵੀ ਜੋੜਨ ਵਾਸਤੇ ਕਿਹਦੀ ਵਰਤੋਂ ਕਰਦੇ ਹਾਂ ਅਸੀਂ? ਯੋਜਕ ਦੀ ਵਰਤੋਂ ਕਰਦੇ ਹਾਂ। ਤਾਂ ਇਹਦੇ ਵਿੱਚ ਪੁੱਛਿਆ ਸੀ ਬਣਤਰ ਦੇ ਪੱਖ ਤੋਂ ਯੋਜਕ। ਕਈ ਵਾਰ ਜਿਹੜੇ ਯੋਜਕ ਆਉਂਦੇ ਨੇ ਉਹ ਇਕਹਿਰੇ ਹੀ ਆ ਜਾਂਦੇ ਨੇ, ਕਈ ਵਾਰੀ ਦੋ ਅਲੱਗ-ਅਲੱਗ ਜਗ੍ਹਾ ਤੇ ਪਏ ਹੁੰਦੇ ਨੇ ਬਟ ਅਲੱਗ-ਅਲੱਗ, ਮਤਲਬ ਦੋ ਥਾਂ ਤੇ ਹੁੰਦੇ ਨੇ ਬਟ ਅਲੱਗ-ਅਲੱਗ ਤੇ, ਕਈ ਵਾਰੀ ਇੱਕ ਤੋਂ ਵੱਧ ਸ਼ਬਦ ਆ ਜਾਂਦੇ ਨੇ ਬਟ ਉਹਨਾਂ ਦੇ ਵਿੱਚ ਹੁੰਦਾ ਕਿ ਉਹ ਇੱਕ ਜਗ੍ਹਾ ਤੇ ਹੁੰਦੇ ਨੇ, ਹੁੰਦੇ ਤਾਂ ਅਲੱਗ-ਅਲੱਗ ਨੇ ਬਟ ਇੱਕ ਜਗ੍ਹਾ ਤੇ ਹੁੰਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ। ਜਿਵੇਂ ਇਹਦੇ ਵਿੱਚ ਆ ਜਾਂਦੇ ਆ ਬਣਤਰ ਦੇ ਪੱਖ ਤੋਂ ਯੋਜਕ ਹੁੰਦੇ ਨੇ ਇਕਹਿਰੇ, ਜਿਵੇਂ ਇਕਹਿਰੇ ਯੋਜਕ ਆ ਗਈ। ਇਕਹਿਰੇ ਯੋਜਕ ਦੇ ਵਿੱਚ ਆਪਾਂ ਇੱਕ ਚੀਜ਼ ਲੈ ਲੈਂਦੇ ਹਾਂ, ਕੁੜੀ ਪੜ੍ਹ ਰਹੀ ਹੈ ਅਤੇ ਮੁੰਡਾ ਖੇਡ ਰਿਹਾ ਹੈ। ਕੁੜੀ ਪੜ੍ਹ ਰਹੀ ਆ ਅਤੇ ਮੁੰਡਾ ਖੇਡ ਰਿਹਾ, ਦੋ ਵਾਕਾਂ ਨੂੰ ਆਪਸ ਵਿੱਚ ਜੋੜਦਾ, ਕੁੜੀ ਪੜ੍ਹਦੀ ਆ ਤੇ ਮੁੰਡਾ ਖੇਡਦਾ, ਅਤੇ ਆ ਗਿਆ ਦਾ, ਤੇ ਇਹ ਕੀ ਇੱਕ ਯੋਜਕ ਆ। ਉਹ ਤੋਂ ਬਾਅਦ ਆਪਾਂ ਵੇਖ ਲੈਂਦੇ ਸੰਯੁਕਤ ਯੋਜਕ। ਬਣਤਰ ਦੇ ਪੱਖ ਤੋਂ ਸੰਯੁਕਤ ਯੋਜਕ, ਇਹਦੇ ਵਿੱਚ ਹੁੰਦਾ ਕਿ ਜਿਹੜੇ ਯੋਜਕ ਆ ਗਏ ਉਹ ਇੱਕ ਜਗ੍ਹਾ ਤੇ ਹੀ ਇਕੱਠੇ ਆ ਗਏ। ਜਿਵੇਂ ਥੋੜਾ ਖਾਓ, ਥੋੜਾ ਖਾਓ ਤਾਂ ਜੋ ਬਦ ਹਾਜ਼ਮੀ ਨਾ ਹੋਵੇ, ਤਾਂ ਇਹ ਦੋਵੇਂ ਯੋਜਕ ਦੇ ਰੂਪ ਚ ਆ ਗਏ, ਤਾਂ ਦੋ ਸ਼ਬਦ ਆ ਗਏ ਬਟ ਇੱਕ ਜਗ੍ਹਾ ਤੇ ਹੀ ਪਏ ਨੇ। ਤਾਂ ਜਿਹੜਾ ਪੂਰਾ ਵਾਕ ਸੀ ਉਹਦੇ ਵਿੱਚ ਥੋੜਾ ਖਾਓ ਤਾਂ ਜੋ ਬਦ ਹਾਜ਼ਮੀ ਨਾ ਹੋਵੇ, ਤਾਂ ਇਹ ਕੀ ਹੋ ਗਏ? ਇਕੱਠੇ ਆ ਗਏ, ਸੰਯੁਕਤ ਰੂਪ ਚ ਆ ਗਏ। ਇੱਕ ਜਿਹੜੀ ਤੀਜੀ ਇਹਦੀ ਕਿਸਮ ਹੁੰਦੀ ਆ ਉਹ ਹੁੰਦੀ ਆ ਸਹਿ ਸੰਬੰਧਿਕ। ਇਹਦੇ ਵਿੱਚ ਆਉਂਦੇ ਤਾਂ ਦੋ ਜਾਂ ਤਿੰਨ ਸ਼ਬਦ ਨੇ ਬਟ ਇਹ ਅਲੱਗ-ਅਲੱਗ ਪਏ ਹੋਣਗੇ, ਅਲੱਗ-ਅਲੱਗ ਜਗ੍ਹਾ ਤੇ ਮਤਲਬ ਹੁੰਦੇ ਆ। ਜਿਵੇਂ ਆਪਾਂ ਕਹਿੰਦੇ ਆ ਜੇ ਕਿਰਪਾਲ ਸਿੰਘ ਅੰਗਰੇਜ਼ ਅੰਗਰੇਜ਼ ਸਰਕਾਰ ਨਾਲ ਜੇ ਕਿਰਪਾਲ ਸਿੰਘ ਅੰਗਰੇਜ਼ ਸਰਕਾਰ ਨਾਲ ਨਾ ਮਿਲਦਾ ਤਾਂ ਗਦਰ ਲਹਿਰ ਨੇ ਫੇਲ ਨਹੀਂ ਹੋਣਾ ਸੀ। ਓਕੇ, ਜਦੋਂ ਗਦਰ ਲਹਿਰ ਨੇ ਇੱਕ ਤਰੀਕ ਡਿਸਾਈਡ ਕੀਤੀ ਸੀ ਕਿ ਆਪਣੀ ਕ੍ਰਾਂਤੀ ਕਰਨ ਦੀ, ਤਾਂ ਕਿਰਪਾਲ ਸਿੰਘ ਨੇ ਗੱਲ ਲੀਕ ਕਰਤੀ ਸੀ ਅੰਗਰੇਜ਼ ਸਰਕਾਰ ਤੱਕ। ਤਾਂ ਜੇ ਕਿਰਪਾਲ ਸਿੰਘ ਅੰਗਰੇਜ਼ ਸਰਕਾਰ ਨਾਲ ਨਾ ਮਿਲਦਾ ਤਾਂ ਗਦਰ ਲਹਿਰ ਨੇ ਫੇਲ ਨਹੀਂ ਹੋਣਾ ਸੀਗਾ। ਓਕੇ, ਹੁਣ ਤੁਸੀਂ ਕਮੈਂਟ ਦੇ ਵਿੱਚ ਦੱਸੋ ਕਿ ਜਿਹੜੀ ਗਦਰ ਪਾਰਟੀ ਆ ਇਹਦਾ ਹੈੱਡਕੁਆਟਰ ਕਿੱਥੇ ਸੀਗਾ, ਕਿਹੜੇ ਦੇਸ਼ ਦੇ ਵਿੱਚ ਹੈੱਡਕੁਆਟਰ ਆ ਤੇ ਕਿਹੜੇ ਸਾਲ ਬਣਦੀ ਆ।
ਓਕੇ, ਇਹ ਤੁਸੀਂ ਕਮੈਂਟ ਕਰਨਾ। ਤਾਂ ਇਹ ਬਣਤਰ ਦੇ ਪੱਖ ਤੋਂ ਤਿੰਨ ਦੇ ਨੇ ਤੇ ਕਾਰਜ ਦੇ ਪੱਖ ਤੋਂ ਹੈਗੇ ਨੇ ਦੋ। ਕਾਰਜ ਦੇ ਪੱਖ ਤੋਂ ਦੋ ਕਿਹੜੇ ਨੇ? ਇੱਕ ਸਮਾਨ, ਇੱਕ ਅਧੀਨ। ਸਮਾਨ ਯੋਜਕ ਤੇ ਅਧੀਨ ਯੋਜਕ। ਇਹਨਾਂ ਯੋਜਕ ਜਿਹੜੇ ਸਮਾਨ ਤੇ ਅਧੀਨ ਯੋਜਕ ਆ, ਇਹਨਾਂ ਨਾਲ ਹੀ ਸਾਡੇ ਅੱਗੇ ਵਾਕ ਦੀ ਬਣਤਰ ਹੁੰਦੀ ਆ। ਵਾਕ ਦੀ ਬਣਤਰ ਆਪਾਂ ਦੇਖੀਏ ਨਾ, ਸਧਾਰਨ, ਮਿਸ਼ਰਤ ਤੇ ਸੰਯੁਕਤ, ਉਹਨਾਂ ਦੇ ਵਿੱਚ ਇਹ ਆ ਜਾਂਦੇ ਨੇ। ਛੱਲ ਸ਼ਬਦ ਦਾ ਵਿਆਕਰਨਿਕ ਪਛਾਣ ਕੀ ਹੈ? ਤਾਂ ਜਿਹੜੇ ਸ਼ਬਦ ਆ ਛੱਲ, ਇਹਦੀ ਵਿਆਕਰਨਿਕ ਪਛਾਣ ਕੀ ਆ? ਇੱਕ ਵਚਨ ਪੁਲਿੰਗ ਆ ਇਹ, ਬਹੁ ਵਚਨ ਇਸਤਰੀ ਲਿੰਗ ਆ, ਬਹੁ ਵਚਨ ਪੁਲਿੰਗ ਆ ਜਾਂ ਇੱਕ ਵਚਨ ਇਸਤਰੀ ਲਿੰਗ ਆ। ਛੱਲ ਕੀ ਛੱਲ ਆ ਗਈ, ਤਾਂ ਇਹਦੇ ਵਿੱਚੋਂ ਬਹੁ ਵਚਨ ਦਾ ਕੱਟ ਦੋ, ਠੀਕ ਆ। ਹੁਣ ਤੁਹਾਡੇ ਕੋਲ ਇੱਕ ਵਚਨ ਪੁਲਿੰਗ ਬਚਿਆ ਜਾਂ ਇੱਕ ਵਚਨ ਇਸਤਰੀ ਲਿੰਗ, ਤਾਂ ਇਹਦਾ ਆਨਸਰ ਆਉਣਾ ਸੀ ਇੱਕ ਵਚਨ ਇਸਤਰੀ ਲਿੰਗ ਆ। ਇਹ ਇਹ ਸੀਗਾ ਤੁਹਾਡਾ P T plus B group, ਮਤਲਬ ਬੀ ਗਰੁੱਪ ਦੇ ਵਿੱਚ। ਪੰਜਾਬੀ ਸਾਹਿਤ ਦਾ ਮੁੱਢ, ਪੰਜਾਬੀ ਸਾਹਿਤ ਦਾ ਮੁੱਢ ਕਿਸ ਤੋਂ ਵੱਜਦਾ ਹੈ? ਤਾਂ ਇਹਨਾਂ ਦੇ ਵਿੱਚੋਂ ਸਾਡੇ ਪੰਜਾਬੀ ਸਾਹਿਤ ਦਾ ਮੁੱਢ ਕਿਸ ਤੋਂ ਵੱਜਦਾ? ਓਕੇ, ਨਾਥ ਜੋਗੀਆਂ ਤੋਂ, ਸ਼ੇਖ ਫਰੀਦ ਤੋਂ, ਗੁਰੂ ਨਾਨਕ ਦੇਵ ਜੀ ਤੋਂ, ਵਾਰਸ ਸ਼ਾਹ ਤੋਂ। ਵਾਰਸ ਸ਼ਾਹ ਸਾਡੇ ਕੋਲੇ ਅਠਾਰਵੀਂ ਸਦੀ ਦੇ ਵਿੱਚ ਆਉਂਦਾ, ਇੱਕ ਹੀ ਕਿੱਸਾ ਇਹਦਾ ਹੀਰ। ਓਕੇ, ਗੁਰੂ ਨਾਨਕ ਦੇਵ ਜੀ ਸਾਡੇ ਪਹਿਲੇ ਗੁਰੂ, ਗੁਰਮਤਿ ਕਾਵਿ ਤੇ ਭਗਤੀ ਕਾਵਿ ਦੀ ਨੀਂਹ ਸਾਡੇ ਗੁਰੂ ਨਾਨਕ ਦੇਵ ਜੀ ਨਾਲ ਰੱਖੀ ਜਾਂਦੀ ਆ। ਉੱਨੀ ਰਾਗਾਂ 'ਚ ਸਾਡੇ ਗੁਰੂ ਜੀ ਦੀ ਬਾਣੀ ਆ ਤੇ ਗੁਰੂ ਜੀ ਨੇ ਤਿੰਨ ਵਾਰਾਂ ਲਿਖੀਆਂ। ਓਕੇ, ਸ਼ੇਖ ਫਰੀਦ ਨੂੰ ਪੰਜਾਬੀ ਸਾਹਿਤ ਦਾ ਪਿਤਾ ਕਿਹਾ ਜਾਂਦਾ। ਓਕੇ, ਪੰਜਾਬੀ ਸਾਹਿਤ ਦਾ ਪਹਿਲਾ ਕਵੀ, ਸੌਰੀ, ਪੰਜਾਬੀ ਸਾਹਿਤ ਦਾ ਪਹਿਲਾ ਕਵੀ ਕਿਹਾ ਜਾਂਦਾ। ਤਾਂ ਪੰਜਾਬੀ ਸਾਹਿਤ ਦਾ ਮੁੱਢ ਕਿੰਨਾ ਤੋਂ ਵੱਜਦਾ? ਮੁੱਢ ਵੱਜਦਾ ਨਾਥ ਜੋਗੀਆਂ ਤੋਂ। ਕਈ ਵਾਰੀ ਸਿੰਪਲ ਪੁੱਛ ਲੈਣਗੇ, ਜਿਹੜੇ ਅੱਜ ਕੱਲ੍ਹ ਆਪਾਂ ਪੰਜਾਬ ਦੇ ਵਿੱਚ ਮੇਲੇ ਦੇਖਦੇ ਹਾਂ ਹਨਾ, ਇਹ ਮੇਲਿਆਂ ਦੀ ਸਟਾਰਟਿੰਗ ਕਿਹਨਾਂ ਨੇ ਕਰੀ ਸੀ? ਮੇਲਿਆਂ ਦੀ ਸਟਾਰਟਿੰਗ ਵੀ ਸਾਨੂੰ ਨਾਥ ਜੋਗੀਆਂ ਤੋਂ ਮਿਲਦੀ ਆ। ਤਾਂ ਨਾਥ ਜੋਗੀਆਂ ਦੇ ਵਿੱਚ ਸਾਡੇ ਕੋਲੇ ਪਹਿਲਾਂ ਕੌਣ ਆਉਂਦਾ? ਪਹਿਲਾਂ ਸਾਡੇ ਕੋਲੇ ਆਉਂਦਾ ਮਛੰਦਰ ਨਾਥ। ਓਕੇ, ਜਿਹੜਾ ਨਾਥ ਜੋਗੀਆਂ ਨੇ ਮਤਲਬ ਸਾਹਿਤ ਲਿਖਿਆ, ਉਹਨੂੰ ਪੰਜਾਬੀ ਸਾਹਿਤ ਦੇ ਵਿੱਚ ਕਿਹਨੇ ਜਗ੍ਹਾ ਦਵਾਈ ਆ? ਆਪਾਂ ਪਿੱਛੇ ਦੇਖਿਆ ਸੀਗਾ ਤੇ ਡਾਕਟਰ ਮੋਹਨ ਸਿੰਘ ਦੀਵਾਨਾ, ਡਾਕਟਰ ਮੋਹਨ ਸਿੰਘ ਦੀਵਾਨਾ ਪੰਜਾਬੀ ਸਾਹਿਤ ਦੇ ਇਤਿਹਾਸਕਾਰ ਹੋਏ ਨੇ ਤੇ ਇਹਨਾਂ ਨੇ ਜਦੋਂ ਪੀ ਐਚ ਡੀ ਕਰੀ ਤਾਂ ਉਦੋਂ ਇਹਨਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਨਾਥ ਜੋਗੀਆਂ ਨੂੰ ਜਗ੍ਹਾ ਦਵਾਈ ਆ। ਨਹੀਂ ਉਹ ਤੋਂ ਪਹਿਲਾਂ ਅਸੀਂ ਇਹਨਾਂ ਤੋਂ ਸਟਾਰਟ ਕਰਦੇ ਸੀ, ਸੂਫੀਆਂ ਤੋਂ ਸਾਹਿਤ ਨੂੰ ਸਟਾਰਟ ਕਰਦੇ ਸੀਗੇ। ਤਾਂ ਉਹਨਾਂ ਨੇ ਤਾਂ ਮਛੰਦਰ ਨਾਥ ਦਾ ਨਾਲ ਹੀ ਸੀਗਾ ਕਿ ਮਤਲਬ ਮੰਨ ਲਓ ਕਿ ਉਹਦਾ ਸਮਕਾਲੀ ਜਾਂ ਕਲਾਸਮੇਟ ਮੰਨ ਲਓ ਜਲੰਧਰ ਨਾਥ। ਓਕੇ, ਮਛੰਦਰ ਨਾਥ ਦਾ ਅੱਗੇ ਚੇਲਾ ਹੁੰਦਾ ਗੋਰਖਨਾਥ। ਗੋਰਖਨਾਥ ਦਾ ਆਪਾਂ ਮਤਲਬ ਕਾਫੀ ਆਪਾਂ ਪੜ੍ਹਦੇ ਹਾਂ ਨਾ ਗੋਰਖਨਾਥ, ਗੋਰਖਨਾਥ ਦਾ ਅੱਗੇ ਚੇਲਾ ਹੁੰਦਾ ਚਟਪਟਨਾਥ। ਅੱਗੇ ਕਾਫੀ ਨੇ ਨਾਥ, ਤਾਂ ਇੰਨੇ ਕੁ ਤੁਸੀਂ ਯਾਦ ਰੱਖੋ। ਕਈ ਵਾਰ ਸਿੰਪਲ ਹੀ ਪੁੱਛ ਲੈਂਦੇ ਨੇ ਗੋਰਖਨਾਥ ਦਾ ਗੁਰੂ ਕੌਣ ਆ? ਮਛੰਦਰਨਾਥ। ਚਟਪਟਨਾਥ ਦਾ ਗੁਰੂ ਕੌਣ ਆ? ਤਾਂ ਇਹ ਗੋਰਖਨਾਥ ਆ। ਓਕੇ, ਕਿਸ ਵਾਰ ਦਾ ਮੂਲ ਮਾਰਕੰਡੇ ਪੁਰਾਣ ਵਿੱਚੋਂ ਲਿਆ ਗਿਆ ਹੈ? ਪੁਰਾਣ ਵਿੱਚੋਂ ਲਿਆ ਗਿਆ ਹੈ। ਆਸਾ ਦੀ ਵਾਰ, ਚੰਡੀ ਦੀ ਵਾਰ। ਓਕੇ, ਤਾਂ ਕਿਹੜੀ ਵਾਰ ਦੇ ਵਿੱਚੋਂ? ਵਾਰ ਜਿਹੜਾ ਕਾਵਿ ਰੂਪ ਆ, ਇਹ ਕੀ ਆ? ਸਾਡਾ ਪੰਜਾਬੀ ਕਾਵਿ ਰੂਪ ਆ। ਤਾਂ ਕਿਹੜੀ ਵਾਰ ਦਾ ਲੈਤਾ? ਆਸਾ ਦੀ ਵਾਰ, ਸਾਡੇ ਪਹਿਲੇ ਗੁਰੂ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਆਸਾ ਦੀ ਵਾਰ, ਆਸਾ ਰਾਗ ਦੇ ਵਿੱਚ ਲਿਖੀ ਹੋਈ ਵਾਰ ਆ। ਤਾਂ ਇਹ ਲੈਤਾ ਹੋਇਆ ਸਾਡਾ ਚੰਡੀ ਦੀ ਵਾਰ। ਚੰਡੀ ਦੀ ਵਾਰ ਰਚਨਾ ਕਿਹਨਾਂ ਦੀ ਆ? ਸਾਡੇ ਦਸਵੇਂ ਗੁਰੂ ਜੀ ਦੀ। ਬੜਹੰਸ ਦੀ ਵਾਰ ਜੇ ਇਕੱਲਾ ਪੁੱਛ ਲੈਣ, ਗੁਰੂ ਨਾਨਕ ਦੇਵ ਜੀ ਦੀਆਂ ਅਲੋਣੀਆਂ ਸਾਨੂੰ ਮਿਲਦੀਆਂ, ਅਲੋਣੀਆਂ ਇੱਕ ਕਾਵਿ ਰੂਪ ਆ, ਸੋਗਮਈ ਕਾਵਿ ਰੂਪ ਆ। ਇਹ ਕਿਹੜੇ ਰਾਗ 'ਚ ਮਿਲਦਾ? ਇਹ ਵਡਹੰਸ ਰਾਗ ਦੇ ਵਿੱਚ ਮਿਲਦਾ। ਚੰਡੀ ਦੀ ਵਾਰ ਦੇ ਵਿੱਚ ਟੋਟਲ ਕਿੰਨੀਆਂ ਪੌੜੀਆਂ ਨੇ? ਚੰਡੀ ਦੀ ਵਾਰ ਦੇ ਵਿੱਚ ਸਾਡੇ ਕੋਲੇ ਚੁਰੰਜਾ ਪੌੜੀਆਂ ਨੇ ਤੇ ਇੱਕ ਦੋਹਾ।
ਕਿਹੜਾ ਛੰਦ ਵਰਤਿਆ ਗਿਆ ਚੰਡੀ ਦੀ ਵਾਰ ਦੇ ਵਿੱਚ? ਵੈਸੇ ਵੀ ਜਦੋਂ ਆਪਾਂ ਕੋਈ ਵੀ ਵਾਰ ਦੀ ਰਚਨਾ ਕਰਦੇ ਹਾਂ ਤਾਂ ਨਿਸ਼ਾਨੀ ਛੰਦ ਤੇ ਸਿਰਖੰਡੀ ਛੰਦ ਤੋਂ ਬਿਨਾਂ ਅਸੀਂ ਵਾਰ ਦੀ ਕਲਪਨਾ ਵੀ ਨਹੀਂ ਕਰ ਸਕਦੇ, ਤੇ ਇਹ ਤੇ ਬਹੁਤ ਜ਼ਰੂਰੀ ਕਿ ਮਤਲਬ ਮਤਲਬ ਬਹੁਤ ਜ਼ਰੂਰੀ ਇਹ ਤੱਤ ਨੇ ਕਿਸੇ ਵੀ ਵਾਰ ਦੀ ਰਚਨਾ ਕਰਨ ਲਈ। ਓਕੇ, ਤਾਂ ਨਿਸ਼ਾਨੀ ਛੰਦ ਤੇ ਸਿਰਖੰਡੀ, ਇਹਦੇ ਵਿੱਚ ਸਿਰਫ ਸਾਨੂੰ ਦੋ ਪੌੜੀਆਂ ਮਿਲਦੀਆਂ, ਬਾਕੀ ਸਾਰਾ ਗੁਰੂ ਜੀ ਨੇ ਨਿਸ਼ਾਨੀ ਛੰਦ ਵਰਤਿਆ ਹੋਇਆ ਹੈ। ਠੀਕ ਆ, ਤਾਂ ਇਹ ਮੱਧਕਾਲ ਦੀ ਪਹਿਲੀ ਵਾਰ ਇਦਾਂ ਦੀ ਆ, ਕਿਉਂਕਿ ਵਾਰਾਂ ਸਾਨੂੰ ਗੁਰੂ ਨਾਨਕ ਦੇਵ ਤੋਂ ਪਹਿਲਾਂ ਵੀ ਮਿਲਦੀਆਂ ਨੇ, ਬਟ ਮੱਧਕਾਲ ਦੀ ਪਹਿਲੀ ਇੱਕ ਵਾਰ ਜਿਹਦੇ ਵਿੱਚ ਜਿਹੜਾ ਮੁੱਖ ਪਾਤਰ ਆ ਜਾਂ ਜਿਹੜਾ ਮੁੱਖ ਨਾਇਕਾ ਉਹ ਕਿਹਨੂੰ ਲੈਤਾ ਹੋਇਆ? ਇੱਕ ਫੀਮੇਲ, ਇੱਕ ਔਰਤ ਨੂੰ ਲੈਤਾ ਹੋਇਆ। ਉਹ ਤੋਂ ਬਾਅਦ ਵੀ ਜਿੰਨੀਆਂ ਵੀ ਵਾਰ ਅਸੀਂ ਪੜ੍ਹਦੇ ਹਾਂ ਪੰਜਾਬੀ ਦੇ ਵਿੱਚ, ਜਾਂ ਉਹ ਗੁਰੂ ਨਾਨਕ ਦੇਵ ਤੋਂ ਪਹਿਲਾਂ ਵੀ ਔਰਤ ਨੂੰ ਕਿਤੇ ਵੀ ਮੁੱਖ ਪਾਤਰ ਨਹੀਂ ਲੈਤਾ ਸੀਗਾ। ਤਾਂ ਸਾਡੇ ਗੁਰੂ ਜੀ ਨੇ ਜਦੋਂ ਇਹ ਰਚਨਾ ਕੀਤੀ ਤਾਂ ਔਰਤ ਨੂੰ, ਦੁਰਗਾ ਨੂੰ, ਇਹਦੇ ਵਿੱਚ ਦੁਰਗਾ ਕੀ ਆ? ਮੇਨ ਪਾਤਰ ਆ। ਜੇ ਪੁੱਛ ਲੈਣ ਚੰਡੀ ਦੀ ਵਾਰ ਕੀ ਆ, ਇਤਿਹਾਸਕ ਵਾਰ ਆ ਜਾਂ ਮਿਥਿਹਾਸਕ ਆ, ਤਾਂ ਇਹ ਮਿਥਿਹਾਸਕ ਆ ਵਾਰ। ਓਕੇ, ਤਾਂ ਇਹਦੇ ਵਿੱਚ ਕੀ ਮਤਲਬ ਕੋਈ ਵੀ ਇਤਿਹਾਸਕ ਹੁੰਦਾ ਕਿ ਜਿਹੜੀ ਚੀਜ਼ ਸਾਡੇ ਸਾਹਮਣੇ ਕਿ ਮਨੁੱਖ ਆ, ਉਹ ਸਾਰੀ ਹਿਸਟਰੀ ਸਾਨੂੰ ਪਤਾ ਹੋਵੇ। ਇਹਦੇ ਵਿੱਚ ਕਿ ਜਦੋਂ ਆਪਾਂ ਚੰਡੀ ਦੀ ਵਾਰ ਪੜ੍ਹਦੇ ਹਾਂ ਤਾਂ ਸਾਨੂੰ ਮਤਲਬ ਉਹਦੇ ਵਿੱਚ ਗੁਰੂ ਜੀ ਨੇ ਇੱਕ ਸਿੱਖਿਆ ਦਿੱਤੀ ਹੈ ਕਿ ਜਦੋਂ ਔਰਤ ਇੰਨਾ ਕਰ ਸਕਦੀ ਹੈ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਠੀਕ ਆ, ਤਾਂ ਔਰਤ ਇਹਦੇ ਵਿੱਚ ਮੁੱਖ ਪਾਤਰ ਆ। ਚੰਡੀ ਦੀ ਵਾਰ ਤੋਂ ਬਿਨਾਂ ਇੱਕ ਪ੍ਰੋਫੈਸਰ ਮੋਹਨ ਸਿੰਘ, ਤੁਸੀਂ ਕਾਫੀ ਸੁਣਿਆ ਹੋਊਗਾ ਪ੍ਰੋਫੈਸਰ ਮੋਹਨ ਸਿੰਘ ਬਾਰੇ। ਮੋਹਨ ਸਿੰਘ ਨੇ ਇੱਕ ਵਾਰ ਲਿਖੀ ਸੀਗੀ ਜਿਹਦੇ ਵਿੱਚ ਸਿਰਫ ਅੱਜ ਤੱਕ ਸਾਡੇ ਕੋਲ ਦੋ ਵਾਰਾਂ ਇਦਾਂ ਦੀਆਂ ਪੰਜਾਬੀ ਸਾਹਿਤ ਦੇ ਵਿੱਚ ਜਿੱਥੇ ਔਰਤ ਨੂੰ ਮੁੱਖ ਪਾਤਰ ਲਿਖਿਆ, ਉਹ ਹੈਗੀ ਰਾਣੀ ਸਾਹਿਬ ਕੌਰ। ਰਾਣੀ ਸਾਹਿਬ ਕੌਰ, ਸਾਹਿਬ ਕੌਰ ਦਾ ਸੰਬੰਧ ਕਿੱਥੋਂ ਨਾਲ ਸੀਗਾ? ਪਟਿਆਲਾ ਰਿਆਸਤ ਨਾਲ ਸੀਗਾ। ਰਾਣੀ ਸਾਹਿਬ ਕੌਰ ਇੱਕ ਵਾਰ ਆ ਡਾਕਟਰ ਮੋਹਨ ਸਿੰਘ ਦੀ, ਜਿਹਦੇ ਵਿੱਚ ਉਹਨਾਂ ਨੇ ਔਰਤ ਨੂੰ ਮੁੱਖ ਪਾਤਰ ਲਿਖ ਲਿੱਤਾ। ਠੀਕ ਆ, ਕਾਫੀ ਟਾਈਮ ਬਾਅਦ ਦੇ ਵਿੱਚ ਜਾ ਕੇ ਤੇ ਬਟ ਮੱਧਕਾਲ ਦੇ ਵਿੱਚ ਇੱਕ ਇੱਕ ਰਚਨਾ ਜਿਹਦੇ ਵਿੱਚ ਔਰਤ ਨੂੰ ਮੁੱਖ ਪਾਤਰ ਲੈਤਾ, ਉਹ ਹੈਗੀ ਸਾਡੀ ਚੰਡੀ ਦੀ ਵਾਰ। ਚੰਡੀ ਦੀ ਵਾਰ ਦੇ ਵਿੱਚ ਟੋਟਲ ਕਿੰਨੀਆਂ ਪੌੜੀਆਂ ਤੇ ਇੱਕ ਦੋਹਾ। ਓਕੇ, ਤੇ ਗੁਰੂ ਨਾਨਕ ਦੇਵ ਜੀ ਦੀ ਇਹ, ਸੌਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਰਚਨਾ। ਗੁਰਗੱਦੀ ਉੱਪਰ ਬੈਠਣ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ ਕਿੰਨੀ ਸੀਗੀ? ਤਾਂ ਇਹ ਕਿੰਨੀ ਉਮਰ ਦੇ ਸਨ ਸਾਡੇ ਤੀਜੇ ਗੁਰੂ? ਕਿੰਨੇ ਰਾਗਾਂ 'ਚ ਬਾਣੀਆਂ? ਸਤਾਰਾਂ ਰਾਗਾਂ 'ਚ ਬਾਣੀਆਂ। ਕਿਹੜਾ ਸ਼ਹਿਰ ਲੈ ਕੇ ਆਏ? ਗੋਬਿੰਦਵਾਲ ਸ਼ਹਿਰ ਲੈ ਕੇ ਆਏ। ਤਾਂ ਇਹਨਾਂ ਨੇ ਕੀ ਸਟਾਰਟ ਕੀਤੀ ਸੀ? ਮੰਜੀ ਪ੍ਰਣਾਲੀ ਸਟਾਰਟ ਕੀਤੀ ਸੀਗੀ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ। ਤਾਂ ਮਤਲਬ ਮੰਜੀ, ਕਿੰਨੀਆਂ ਮੰਜੀਆਂ ਸੀ ਟੋਟਲ? ਬਾਈ ਮੰਜੀਆਂ। ਬਾਈ ਸਾਲ ਕਿੱਥੇ ਰਹੇ? ਗੁਰਗੱਦੀ ਤੇ ਰਹੇ। ਤਾਂ ਗੁਰੂ ਜੀ ਨੂੰ ਸਮਾਜਿਕ ਗੁਰੂ ਕਿਹਾ ਜਾਂਦਾ ਕਿ ਜਿਵੇਂ ਸਤੀ, ਵਿਧਵਾ ਵਿਆਹ, ਛੋਟੀ ਉਮਰ 'ਚ ਵਿਆਹ, ਇਹ ਚੀਜ਼ਾਂ ਤੇ ਗੁਰੂ ਜੀ ਨੇ ਰੋਕ ਲਾਈ ਸੀਗੀ। ਤਾਂ ਇਹ ਕਿੰਨੇ ਸਾਲ ਦੀ ਉਮਰ 'ਚ ਗੁਰੂ ਜੀ ਬੈਠੇ? ਤਿਹੱਤਰ ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ, ਬਾਈ ਸਾਲ ਗੱਦੀ ਤੇ ਰਹੇ। ਜੀਵਨ ਕਾਲ ਕਿੰਨਾ ਸੀ ਟੋਟਲ? ਪਚਾਨਵੇਂ ਸਾਲ ਦਾ ਜੀਵਨ ਕਾਲ ਸੀ। ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਕਿੰਨਾ ਸਾਲ ਗੱਦੀ ਤੇ ਰਹੇ? ਤਾਂ ਤੇਰਾਂ ਸਾਲ ਗੁਰੂ ਜੀ ਗੱਦੀ ਤੇ ਰਹੇ ਦੂਜੇ ਗੁਰੂ। ਸੁੱਬਰ ਕੀ ਹੈ? ਤਾਂ ਇਹ ਮਤਲਬ ਕੀ ਆ? ਵੀਡੀਓ ਰੋਕ ਕੇ ਤੁਸੀਂ ਆਨਸਰ ਕਰੋ। ਇਹ ਇੱਕ ਲੋਕ ਨਾਚ ਆ ਜਾਂ ਇੱਕ ਖੇਡ ਆ ਜਾਂ ਮੌਤ ਸਮੇਂ ਕੀਤੀ ਹੋਈ ਇੱਕ ਰਸਮ ਆ ਜਾਂ ਵਿਆਹ ਸਮੇਂ ਕੁੜੀ ਦੇ ਸਿਰ ਉੱਪਰ ਲੈਣ ਵਾਲਾ ਕੱਪੜਾ? ਤਾਂ ਇਹ ਕੀ ਆ? ਤੇ ਇਹ ਸੀਗਾ, ਇਹ ਆਪਾਂ ਵੇਖਿਆ ਸੀਗਾ, ਇਹ ਫੁਲਕਾਰੀ ਦੀ ਇੱਕ ਕਿਸਮ ਆ, ਜਦੋਂ ਲਾਵਾਂ ਤੇ ਕੁੜੀ ਬਹਿੰਦੀ ਆ ਤਾਂ ਵਿਆਹ ਸਮੇਂ ਲੈਣ ਵਾਲਾ ਇੱਕ ਕੱਪੜਾ।
ਕਿਸ ਗੁਰੂ ਸਾਹਿਬ ਜੀ ਨੇ ਘੋੜਿਆਂ ਦਾ ਵਪਾਰ ਨੂੰ ਉਤਸ਼ਾਹ ਕੀਤਾ? ਤਾਂ ਕਿਹੜੇ ਗੁਰੂ ਸਾਹਿਬ ਦੇ ਟਾਈਮ ਤੇ ਘੋੜਿਆਂ ਦਾ ਵਪਾਰ ਮਤਲਬ ਸੀਗਾ ਕਿ ਗੁਰੂ ਜੀ ਨੇ ਕਿਹਾ, ਸਟਾਰਟ ਪ੍ਰੋਪਰ ਤਰੀਕੇ ਨਾਲ ਬਾਅਦ ਚ ਹੋਇਆ ਕਿ ਕਿਹਾ ਕਿ ਘੋੜਿਆਂ ਦਾ ਵਪਾਰ ਸਾਨੂੰ ਕਰਨਾ ਚਾਹੀਦਾ? ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ, ਸਾਡੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ। ਤਾਂ ਕਿਹੜੇ ਗੁਰੂ ਜੀ ਨੇ ਕਿਹਾ? ਗੁਰੂ ਤੇਗ ਬਹਾਦਰ ਜੀ ਕਿਹੜਾ ਸ਼ਹਿਰ ਲੈ ਕੇ ਆਏ ਸੀ? ਅਨੰਦਪੁਰ ਸਾਹਿਬ ਸ਼ਹਿਰ ਲੈ ਕੇ ਆਏ ਸੀ। ਪੰਦਰਾਂ ਰਾਗਾਂ 'ਚ ਗੁਰੂ ਜੀ ਦੀ ਬਾਣੀ ਆ ਤੇ ਬੈਰਾਗਮਈ ਬਾਣੀ ਆ। ਸਾਡੇ ਗੁਰੂ ਹਰਗੋਬਿੰਦ ਅਕਾਲ ਤਖਤ ਲੈ ਕੇ ਆਂਦਾ, ਸੋਲਾਂ ਸੌ ਛੇ 'ਚ ਗੱਦੀ ਤੇ ਬੈਠੇ, ਸੋਲਾਂ ਸੌ ਨੌ ਦੇ ਵਿੱਚ ਅਕਾਲ ਤਖਤ, ਮੀਰੀ ਪੀਰੀ ਦੀ ਤਲਵਾਰ, ਢਾਡੀ ਵਾਰਾਂ ਸਾਡੇ ਗੁਰੂ ਜੀ ਦੇ ਟਾਈਮ ਤੇ ਆਈਆਂ ਤੇ ਘੋੜਿਆਂ ਦਾ ਵਪਾਰ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ। ਓਕੇ, ਤੇ ਦਸਵੇਂ ਗੁਰੂ ਜੀ ਮਤਲਬ ਇਹ ਆਪਾਂ ਕਰਿਆ ਡਿਟੇਲ 'ਚ। ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ? ਤਾਂ ਕਿਹੜੇ ਮਤਲਬ ਸਾਲ ਤੇ ਕਿੰਨੀ ਤਰੀਕ ਨੂੰ ਪੁਨਰਗਠਨ ਹੁੰਦਾ ਲੈਂਗੁਏਜ ਦੇ ਆਧਾਰ ਤੇ? ਪੰਦਰਾਂ ਅਗਸਤ ਨੂੰ ਸੰਤਾਲੀ ਇੱਥੇ ਕੀ ਹੁੰਦੀ ਆ? ਦੇਸ਼ ਦੀ ਵੰਡ ਹੁੰਦੀ ਆ। ਇੱਕੀ ਫਰਵਰੀ ਉਣਤਾਲੀ, ਇੱਕ ਨਵੰਬਰ ਸੋਲਾਂ ਸੌ ਛਿਆਹਠ ਦੇ ਵਿੱਚ, ਛੱਬੀ ਜਨਵਰੀ ਸੋਲਾਂ ਸੌ ਪੰਜਾਹ ਇੱਥੇ ਕੀ ਹੁੰਦਾ? ਸੰਵਿਧਾਨ ਲਾਗੂ ਹੁੰਦਾ। ਇਸ ਦਿਨ ਸਾਡਾ ਸੰਵਿਧਾਨ ਲਾਗੂ ਹੁੰਦਾ। ਇੱਥੇ ਦੇਸ਼ ਦੀ ਕੀ ਮਤਲਬ ਆਜ਼ਾਦ ਜਾਂ ਵੰਡ ਕੁਛ ਵੀ ਲਾ ਲਓ ਤੁਸੀਂ। ਤਾਂ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਇਹ ਕੀ ਮਤਲਬ ਪੰਜਾਬ ਦਾ ਪੁਨਰਗਠਨ ਹੁੰਦਾ, ਇਹਦੇ ਵਿੱਚੋਂ ਹਰਿਆਣਾ। ਜੇ ਪੁੱਛ ਲੈਣ ਪੰਜਾਬ ਦੀ ਮੰਗ ਕਿ ਭਾਸ਼ਾ ਦੇ ਪੱਧਰ ਤੇ ਪੰਜਾਬ ਦੀ ਮੰਗ ਕਿਹਨੇ ਕਰੀ ਸੀ, ਉਹ ਕਰੀ ਸੀ ਮਾਸਟਰ ਤਾਰਾ ਸਿੰਘ ਨੇ। ਹਰਿਆਣੇ ਦੀ ਮੰਗ ਕਿਹਨੇ ਕਰੀ ਸੀ ਕਿ ਸਾਨੂੰ ਇੱਕ ਹਿੰਦੀ ਲੈਂਗੁਏਜ ਦੇ ਬੇਸ ਤੇ ਹਰਿਆਣਾ ਚਾਹੀਦਾ, ਤਾਂ ਹਰਿਆਣੇ ਦੀ ਮੰਗ ਕੀਤੀ ਸੀਗੀ ਹੁਕਮ ਸਿੰਘ ਨੇ ਤੇ ਪੰਜਾਬ ਦੀ ਮੰਗ ਕਰੀ ਸੀ ਮਾਸਟਰ ਤਾਰਾ ਸਿੰਘ ਨੇ। ਗੁਰੂ ਨਾਨਕ ਦੇਵ ਜੀ ਦੀ ਦੂਜੀ ਉਦਾਸੀ ਦਾ ਸਮਾਂ ਕੀ ਹੈ? ਤਾਂ ਕਿਹੜੇ ਟਾਈਮ 'ਚ ਗੁਰੂ ਨਾਨਕ ਦੇਵ ਜੀ ਦੀ ਦੂਜੀ ਉਦਾਸੀ ਦਾ? ਗੁਰੂ ਨਾਨਕ ਦੇਵ ਦੀ ਟੋਟਲ ਕਿੰਨੀਆਂ ਉਦਾਸੀਆਂ ਨੇ? ਚਾਰ ਉਦਾਸੀਆਂ ਨੇ। ਇੱਕ ਇਹ ਪੰਜਾਬ ਪੁਲਿਸ 'ਚ ਬਹੁਤ ਵਾਰੀ ਪੁੱਛਿਆ ਹੋਇਆ ਸੀ, ਮੱਕਾ ਮਦੀਨਾ ਗੁਰੂ ਜੀ ਕਿਹੜੀ ਉਦਾਸੀ 'ਚ ਗਏ ਨੇ? ਤਾਂ ਚੌਥੀ ਉਦਾਸੀ 'ਚ ਗੁਰੂ ਜੀ ਮੱਕਾ ਮਦੀਨਾ ਗਏ ਨੇ। ਤਾਂ ਦੂਜੀ ਉਦਾਸੀ ਦਾ ਟਾਈਮ ਸੀ ਪੰਦਰਾਂ ਸੌ ਦਸ ਤੋਂ ਪੰਦਰਾਂ ਸੌ ਪੰਦਰਾਂ ਤੱਕ। ਤੇ ਗੁਰੂ ਜੀ ਨੇ ਉਦਾਸੀਆਂ ਸਟਾਰਟ ਕਦੋਂ ਕਰੀਆਂ? ਸੋਲਾਂ ਸੌ ਨੜਿਨਵੇਂ ਦੇ ਵਿੱਚ, ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਆ। ਝੁੰਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਤਾਂ ਇਹਨਾਂ ਦੇ ਵਿੱਚੋਂ ਇਹ ਸਾਡਾ ਇੱਕ ਲੋਕ ਨਾਚ ਹੈ, ਇਹਦੇ ਲਈ ਕਿਹੜਾ ਸਾਜ਼ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹ ਕਾਟੋ, ਚਮਟਾ, ਢੋਲ। ਤਾਂ ਇਹਦੇ ਵਿੱਚ ਆਨਸਰ ਆਉਣਾ ਸੀ ਢੋਲ। ਪੰਜਾਬੀ ਪਹਿਰਾਵੇ ਵਿੱਚ ਸਲਵਾਰ ਕਮੀਜ਼ ਕਿਸ ਪਹਿਰਾਵੇ ਦਾ ਸੂਚਕ ਹੈ? ਤਾਂ ਮਤਲਬ ਜਿਹੜਾ ਇਹ ਸਾਡੇ ਕੋਲ ਸਲਵਾਰ ਕਮੀਜ਼ ਆਉਂਦਾ, ਤਾਂ ਇਹ ਕਿੰਨਾ ਦੇ ਅਸਰ ਨਾਲ ਆਇਆ? ਤਾਂ ਇਹ ਤੁਸੀਂ ਕਮੈਂਟ ਦੇ ਵਿੱਚ ਕਰੋ, ਇਹ ਕਿੰਨਾ ਦੇ ਮਤਲਬ ਅਸਰ ਨਾਲ ਆਇਆ ਹੋਇਆ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਜਰੂਰ ਕਮੈਂਟ ਕਰਕੇ ਦੱਸਿਓ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।